ਬਹੁਤ ਸ਼ਾਨਦਾਰ ਕਬੱਡੀ ਕੱਪ ਤੇ ਸਾਰੀ ਸੰਗਤ ਨੂੰ, ਸਮੂਹ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਆ ਦੂਜਾ ਮਾਈਕ ਜਿਹੜਾ ਹੈਗਾ ਭਰਾ ਬਣ ਕੇ ਦੂਜਾ ਮਾਈਕ ਦੇ ਦੀਂ। ਤੇ ਬਹੁਤ ਬਹੁਤ ਧੰਨਵਾਦ। ਮੈਂ ਬਹੁਤਾ ਚਿਰ ਨਹੀਂ ਲੈਂਦਾ, ਮੈਨੂੰ ਪਤਾ ਤੁਸੀਂ ਕੌਡੀ ਦੇਖਣ ਆਏ ਹੋ ਸਾਰੇ, ਤੁਸੀਂ ਕਬੱਡੀ ਦਾ ਆਨੰਦ ਮਾਣਨ ਆਏ ਹੋ, ਖਿਡਾਰੀ ਵਿੱਚ ਨੇ, ਪਰ ਮੈਨੂੰ ਬਾਈ ਉਹਨਾਂ ਦਾ ਹੁਕਮ ਹੈ ਵੀ ਇੱਕ ਕਵਿਤਾ ਲਾਜ਼ਮੀ। ਵੈਸੇ ਤਾਂ ਚਲੋ ਮੈਂ ਬਾਬੇ ਦੇ ਮੇਲੇ ਤੇ ਹਾਜ਼ਰੀ ਲਵਾਉਣੀ ਸੀ, ਉਧਰ ਲਵਾਤੀ ਸੀ, ਇੱਧਰ ਲਵਾਤੀ, ਇੱਕੋ ਹੀ ਗੱਲ ਹੈ, ਤੁਸੀਂ ਸਾਰੇ ਮੇਰੇ ਵਾਸਤੇ ਇੱਕੋ। ਤੇ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ। ਇੱਕ ਵਾਰੀ ਸਾਰੇ ਜਾਣੇ ਬਾਬਾ ਮੇਘਾ ਵਰਨ ਦੇ ਨਾਂ ਤੇ, ਕਬੱਡੀ ਦੇ ਨਾਂ ਤੇ, ਆਪਣੇ ਨਾਂ ਤੇ ਤਾੜੀ ਮਾਰਿਓ ਜ਼ੋਰ ਨਾਲ ਬਾਈ ਬਣ। ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਗੱਲ ਸੁਣਾਉਣਾ ਹੈ। ਇੱਕ ਦਾਦਾ ਤੇ ਪੋਤਾ ਇਕੱਠੇ ਬੈਠੇ ਆ, ਦਾਦਾ ਤੇ ਪੋਤਾ। ਤੇ ਪੋਤਾ ਦਾਦੇ ਨੂੰ ਉਹਦੀ ਜਵਾਨੀ ਵੇਲੇ ਦੀਆਂ ਗੱਲਾਂ ਬਾਤਾਂ ਜਿਵੇਂ ਪੁੱਛਦਾ ਹੈ, ਉਹ ਮੈਂ ਪੁੱਛੂੰ ਤਾਂ ਅੱਗੋਂ ਦਾਦਾ ਕਿਵੇਂ ਜਵਾਬ ਦਿੰਦਾ ਹੈ, ਉਹਨਾਂ ਗੱਲਾਂ ਨੂੰ ਬਾਪੂ ਕਰੂਗਾ। ਛੇੜੀਏ ਬਾਬਾ ਗੱਲ? ਓ ਛੇੜ ਬਾਬਾ ਗੱਲ ਕੋਈ ਜਵਾਨੀ ਪਹਿਰੇ ਦੀ, ਛੇੜ ਬਾਪੂ ਗੱਲ ਕੋਈ ਜਵਾਨੀ ਪਹਿਰੇ ਦੀ, ਹੋ ਕਿੱਦਾਂ ਦੀ ਸੀ ਆਸ਼ਕੀ ਜਮਾਨੇ ਤੇਰੇ ਦੀ। ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਉਸ ਵੇਲੇ ਤੂੰ ਵੀ ਜਿਹਨੂੰ ਕੀਤਾ ਸੀ ਪਿਆਰ, ਉਹ ਦੱਸ ਕਿਹੜੇ ਪਿੰਡ ਦੀ ਸੀ ਮਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਆ ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਜਿਹੜੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਚੜ੍ਹਦੀ ਜਵਾਨੀ ਵਿੱਚ ਗੱਲ ਪੁੱਤ ਹੋਰ ਸੀ, ਦਾਦੇ ਤੇਰੇ ਵਿੱਚ ਵੀ ਜਹਾਜ਼ ਜਿੰਨਾ ਜ਼ੋਰ ਸੀ। ਜਿਹਨੂੰ ਪਿਆਰ ਕੀਤਾ ਤੇਰੇ ਪਿਓ ਦੇ ਨਾਨਕਿਆਂ ਦੀ ਕੁੜੀ, ਬਾਜੇ ਗਾਜੇ ਨਾਲ ਸੀ ਵਿਆਹੀ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓਂ ਪੱਟ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓਂ ਪੱਟ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।
ਮੈਂ ਸੁਣਿਆ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ।
ਲਾਉਂਦਾ ਸੀ।
ਨਾਲੇ ਮੁੱਛਾਂ ਕੁੰਡੀਆਂ ਤੇ ਨਿੰਬੂ ਰਹੇ ਟੰਗਦਾ। ਉਸ ਵੇਲੇ ਪਿੰਡ ਦੀ ਸੀ ਜਿੰਨੀ ਵੀ ਮੰਡੀਰ, ਉਹ ਸਾਰਿਆਂ ਤੇ ਤੇਰੀ ਸੀ ਚੜ੍ਹਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਆ ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਜਿਹੜੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਤੇਰੇ ਜਿਹੇ ਸ਼ੋਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ। ਦੇਖ ਲੈ ਮੈਂ ਹੋ ਗਿਆ ਹਾਂ 70 ਦੇ ਨੇੜੇ, ਹਾਲੇ ਖੰਘ ਦੀ ਵੀ ਲਈ ਨਹੀਂ ਦਵਾਈ ਪੁੱਤਰਾ।
ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਈਓਂ ਪੱਟ ਉੱਤੇ ਮੋਹਰ ਨੀ ਪਵਾਈ ਪੁੱਤਰਾ।
ਉਹ ਸਾਨੂੰ ਕਹਿੰਦੇ ਕੰਮ ਕਾਰ ਕਰਿਆ ਕਰੋ ਮੁੰਡਿਓ, ਉਹ ਟੌਰਾਂ ਲਾ ਕੇ ਮੋੜਾਂ ਤੇ ਨਾ ਖੜ੍ਹਿਆ ਕਰੋ ਮੁੰਡਿਓ। ਆਪ ਤਾਂ ਜਵਾਨੀ ਵੇਲੇ ਲੁੱਟ ਲਏ ਨਜ਼ਾਰੇ, ਆਪ ਤਾਂ ਜਵਾਨੀ ਵੇਲੇ ਲੁੱਟ ਲਏ ਨਜ਼ਾਰੇ, ਤੇ ਸਾਡੀ ਨਿੱਤ ਕਰਦਾ ਟਕਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨੀ ਪਵਾਈ ਬਾਬਾ ਜੀ।
ਓ ਜਿਵੇਂ ਤੈਨੂੰ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਸੁਣ ਸ਼ੇਰੋਂ ਵਾਲੇ ਮੱਟ, ਗੱਲ 16 ਆਨੇ ਸੱਚ, ਦਾੜ੍ਹੀ ਧੁੱਪ ਵਿੱਚ ਚਿੱਟੀ ਨੀ ਕਰਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਈਓਂ ਪੱਟ ਉੱਤੇ ਮੋਹਰ ਨੀ ਪਵਾਈ ਪੁੱਤਰਾ।
ਬਾਈ ਦੱਸਿਓ ਕਿਵੇਂ ਲੱਗੀ ਬਾਬੇ ਦੀ ਮੋਰਨੀ, ਮਾਰ ਕੇ ਤਾੜੀ। ਹਾਂ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਤੇ ਮਾਣਯੋਗ ਸੁਖਦੇਵ